ਸਨਮਾਨਿਤ ਕਰਨ ਤੇ ਵਿਵਾਦ ਖੜਾ ਹੋ ਗਿਆ ਤੇ ਕਾਂਗਰਸ ਸਾਂਸਦ Sukhjinder Singh Randhawa ਨੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਇਸ ਤੇ ਖੜੇ ਕੀਤੇ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਗੈਂਗਸਟਰ ਜੱਗੂ ਦੀ ਮਾਂ ਤੇ ਭਰਾ ਨੇ ਤੇ Randhawa ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਆਪ ਹਲਕਾ ਇੰਚਾਰਜ ਗੁਰਦੀਪ Randhawa ਨੇ ਗੈਂਗਸਟਰ ਦੇ ਭਰਾ ਦੀ ਤਾਜਪੋਸ਼ੀ ਕੀਤੀ ਤੇ ਗੈਂਗਸਟਰ ਜੱਗੂ ਦੇ ਭਰਾ ਦੀ ਭਗਵਾਨਪੁਰ ਪਿੰਡ 'ਚ ਸਰਪੰਚ ਵਜੋਂ ਤਾਜਪੋਸ਼ੀ ਕੀਤੀ ਗਈ। DGP ਤੋਂ ਆਪ ਹਲਕਾ ਇੰਚਾਰਜ ਗਗਨਦੀਪ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਗੈਂਗਸਟਰਵਾਦ ਦੀ ਵਡਿਆਈ ਕਰਨ ਦਾ ਖੁੱਲ੍ਹਾ ਤਰੀਕਾ ਹੈ ਜੋ ਐਮਪੀ ਨੇ ਸੁਖਜਿੰਦਰ Randhawa ਆਮ ਆਦਮੀ ਪਾਰਟੀ ਤੇ ਲਗਾਤਾਰ ਹਮਲਾਵਰ ਨੇ। Randhawa ਨੇ ਕਿਹਾ ਕਿ ਇਸ ਗੱਠਜੋੜ ਨੂੰ ਤੋੜਿਆ ਜਾਵੇ ਤੇ ਆਮ ਆਦਮੀ ਪਾਰਟੀ ਦਫ਼ਤਰ 'ਚ ਗੈਂਗਸਟਰ ਦੇ ਭਰਾ ਨੂੰ ਸਨਮਾਨਿਤ ਕਰਨ ਤੇ ਸਿਆਸੀ ਘਮਸਾਨ ਹੁਣ ਮਚਦਾ ਹੋਇਆ ਵਿਖਾਈ ਦੇ ਰਿਹਾ। ਜੇ ਅਸੀਂ ਗੱਲ ਕਰੀਏ, ਜੱਗੂ ਭਗਵਾਨਪੁਰੀਆ ਏ ਕੈਟੇਗਰੀ ਦਾ ਗੈਂਗਸਟਰ ਹੈ, ਜੇਲ੍ਹ 'ਚ ਬੰਦ ਹੈ। ਰੰਗਦਾਰੀ, ਫਿਰੌਤੀ, ਕਤਲ ਦੇ ਕਈ ਮਾਮਲੇ ਜੱਗੂ ਭਗਵਾਨਪੁਰੀਆ ਤੇ ਦਰਜ ਨੇ ਤੇ ਹੁਣ ਕਾਂਗਰਸ ਸਾਂਸਦ Sukhjinder Singh Randhawa ਦੇ ਵੱਲੋਂ ਆਮ ਆਦਮੀ ਪਾਰਟੀ ਤੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਤਮਾਮ ਇੱਕ ਵੀਡੀਓ ਸਾਹਮਣੇ ਆਈ ਹੈ। ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ Randhawa ਨੇ ਗੈਂਗਸਟਰ ਦੇ ਭਰਾ ਦੀ ਤਾਜਪੋਸ਼ੀ ਕੀਤੀ। Sukhjinder Singh Randhawa ਜੋ ਐਮਪੀ ਨੇ, ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਗੈਂਗਸਟਰ ਜੱਗੂ ਦੇ ਭਰਾ ਦੀ ਭਗਵਾਨਪੁਰ ਪਿੰਡ ਦੇ ਸਰਪੰਚ ਵਜੋਂ ਜੋ ਤਾਜਪੋਸ਼ੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਸਰਬਸੰਮਤੀ ਦੇ ਨਾਲ ਜੱਗੂ ਭਗਵਾਨਪੁਰੀਆ ਦੇ ਭਰਾ ਨੂੰ ਜੋ ਸਰਪੰਚ ਹੈ ਪਿੰਡ ਵਾਸੀਆਂ ਨੇ ਚੁਣਿਆ ਗਿਆ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਇਸ ਵੀਡੀਓ 'ਚ ਵੇਖੇ ਜਾ ਸਕਦੇ ਨੇ। ਗੁਰਦੀਪ Randhawa ਦੇ ਵੱਲੋਂ ਜੱਗੂ ਭਗਵਾਨਪੁਰੀਆ ਦੇ ਭਰਾ ਦੀ ਤਾਜਪੋਸ਼ੀ ਕੀਤੀ ਗਈ ਹੈ, ਜਿਸ ਨੂੰ ਲੈ ਕੇ Sukhjinder Singh Randhawa ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਜੋ ਨੇ ਇਸ ਵੀਡੀਓ ਤੋਂ ਬਾਅਦ ਖੜੇ ਕੀਤੇ ਜਾ ਰਹੇ ਨੇ। ਤੇ ਕਾਂਗਰਸ ਸਾਂਸਦ Randhawa ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ Randhawa ਦੇ ਵੱਲੋਂ ਪਲਟਵਾਰ ਕੀਤਾ ਗਿਆ, ਜਵਾਬ ਦਿੱਤਾ ਗਿਆ ਹੈ। ਜੇ ਕਿਸੇ ਦਾ ਬੇਟਾ ਗਲਤ ਹੋਵੇ ਫਿਰ ਮਾਂ ਤਾਂ ਨਹੀਂ ਗੈਂਗਸਟਰ, ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਹੈ, ਜਵਾਬ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਆਗੂ ਨੇ ਕਿਹਾ ਹੈ ਕਿ ਕਿਸੇ ਮਾਂ ਤੇ ਇਲਜ਼ਾਮ ਲਗਾਉਣ ਤੇ ਸ਼ਰਮ ਆਉਣੀ ਚਾਹੀਦੀ ਹੈ ਤੇ ਮੇਰਾ ਦਫ਼ਤਰ ਹਰ ਕਿਸੇ ਦੇ ਲਈ ਖੁੱਲ੍ਹਾ ਹੈ, ਮੇਰੇ ਦਫ਼ਤਰ 'ਚ ਸਾਰੇ ਆ ਸਕਦੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਹੈ ਪਲਟਵਾਰ ਕੀਤਾ ਗਿਆ। ਇੱਕ ਤਰੀਕੇ ਦਾ ਜਵਾਬ Sukhjinder Singh Randhawa ਨੂੰ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਦਿੱਤਾ ਗਿਆ ਤੇ ਗੁਰਦੀਪ Randhawa ਨੇ ਮੁਖਤਾਰ ਅੰਸਾਰੀ ਦਾ ਵੀ ਜ਼ਿਕਰ ਕੀਤਾ। ਇਹ ਦੱਸਣ ਇਹਨਾਂ ਦਾ ਮੁਖਤਾਰ ਅੰਸਾਰੀ ਨਾਲ ਕੀ ਰਿਸ਼ਤਾ ਸੀ, ਗੈਂਗਸਟਰ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀ। ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ ਤੇ ਵਾਰ ਪਲਟਵਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ, ਉਹਨਾਂ ਦੇ ਜੋ ਭਰਾ ਨੇ ਉਸ ਦੀ ਤਾਜਪੋਸ਼ੀ ਕਰਦੇ ਹੋਏ ਵਿਖਾਈ ਦੇ ਰਹੇ ਨੇ। ਗੁਰਦੀਪ ਸਿੰਘ Randhawa ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੁਸੀਂ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਦੂਜੇ ਪਾਸੇ ਜੋ ਜੱਗੂ ਭਗਵਾਨਪੁਰੀਆ ਦਾ ਭਰਾ ਨਜ਼ਰ ਆ ਰਿਹਾ ਹੈ ਤੇ ਤਾਜਪੋਸ਼ੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਕੀਤੀ ਜਾ ਰਹੀ ਹੈ। ਜੱਗੂ ਭਗਵਾਨਪੁਰੀਆ ਦਾ ਭਰਾ ਗਗਨਦੀਪ ਵੀ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ, ਚਿੱਟੇ ਰੰਗ ਦੀ ਪੱਗ ਪਾਈ ਹੋਈ ਹੈ ਤੇ ਹਰਜੀਤ ਕੌਰ ਜੋ ਜੱਗੂ ਭਗਵਾਨਪੁਰੀਆ ਦੀ ਮਾਤਾ ਹੈ, ਪੀਲੇ ਰੰਗ ਦੇ ਖੱਟੇ ਰੰਗ ਦੇ ਦੁਪੱਟੇ 'ਚ ਸਾਫ਼ ਤਸਵੀਰਾਂ 'ਚ ਵੇਖੀ ਜਾ ਸਕਦੀ ਹੈ। ਹਾਲਾਂਕਿ Sukhjinder Singh Randhawa, ਜੋ ਐਮਪੀ ਨੇ, ਸਾਬਕਾ ਡਿਪਟੀ ਸੀਐਮ ਵੀ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਆਮ ਆਦਮੀ ਪਾਰਟੀ ਤੇ ਖੜੇ ਕੀਤੇ ਗਏ ਨੇ। ਕਿਹਾ ਗਿਆ ਹੈ ਕਿ ਡੀਜੀਪੀ ਤੋਂ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗਗਨਦੀਪ ਤੇ ਕਾਰਵਾਈ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਇਸ ਵਾਰ ਪਲਟਵਾਰ ਦੇ ਸਿਲਸਿਲੇ 'ਚ ਜੋ ਹਰਜੀਤ ਨੇ, ਜੋ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ, ਪਲਟਵਾਰ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਕਿਸੇ ਮਾਂ ਤੇ ਇਲਜ਼ਾਮ ਲਗਾਉਣ ਤੇ ਸ਼ਰਮ ਆਉਣੀ ਚਾਹੀਦੀ ਹੈ। ਮੇਰੀ ਦਫ਼ਤਰ ਹਰ ਕਿਸੇ ਲਈ ਖੁੱਲ੍ਹਾ ਹੈ, ਮੇਰੇ ਦਫ਼ਤਰ 'ਚ ਸਾਰੇ ਆ ਸਕਦੇ ਨੇ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ?
ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ।
ਮੇਰਾ ਦਫ਼ਤਰ ਹੈ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ।
ਤਾਂ ਵੀਡੀਓ ਸਾਂਝੀ ਕੀਤੀ ਗਈ ਹੈ Sukhjinder Singh Randhawa ਦੇ ਵੱਲੋਂ। ਪਿਛਲੀ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਜੱਗੂ ਭਗਵਾਨਪੁਰੀਆ, ਜੋ ਏ ਕੈਟਾਗਰੀ ਦਾ ਗੈਂਗਸਟਰ ਹੈ, ਜੇਲ੍ਹ 'ਚ ਬੰਦ ਹੈ, ਕਤਲ, ਰੰਗਦਾਰੀ ਦੇ ਕਈ ਮਾਮਲੇ ਉਸ ਤੇ ਦਰਜ ਨੇ। ਉਸ ਦੇ ਭਰਾ ਦੇ ਜੋ ਤਾਜਪੋਸ਼ੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਜੋ ਆਗੂ ਦੇ ਵੱਲੋਂ। ਤਸਵੀਰਾਂ ਦੇਖੀਆਂ ਸਾਹਮਣੇ ਦੇ ਸਕਦੀਆਂ ਨੇ ਤੇ ਜੋ ਜੱਗੂ ਭਗਵਾਨਪੁਰੀਆ ਦੀ ਜੋ ਮਾਤਾ ਨੇ, ਪੀਲੇ ਰੰਗ ਦੇ ਦੁਪੱਟੇ 'ਚ ਨਜ਼ਰ ਆ ਰਹੀ ਹੈ, ਕਾਲੇ ਰੰਗ ਦਾ ਸੂਟ ਪਾਇਆ ਹੈ। ਗੁਰਦੀਪ ਸਿੰਘ Randhawa ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਜੱਗੂ ਭਗਵਾਨਪੁਰੀਆ ਦਾ ਜੋ ਭਰਾ ਹੈ, ਉਹ ਵੀ ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਗਗਨਦੀਪ ਉਸ ਦਾ ਨਾਮ ਹੈ। ਚਿੱਟੇ ਰੰਗ ਦੀ ਪੱਗ ਉਸਨੇ ਪਾਈ ਹੋਈ ਹੈ ਤੇ ਤਾਜਪੋਸ਼ੀ ਉਸ ਦੀ ਕੀਤੀ ਜਾ ਰਹੀ ਹੈ। ਸਰਬਸੰਮਤੀ ਦੇ ਨਾਲ ਪਿੰਡ ਵਾਲਿਆਂ ਨੇ ਜੱਗੂ ਭਗਵਾਨਪੁਰੀਆ ਦੇ ਭਰਾ ਨੂੰ ਸਰਪੰਚ ਚੁਣਿਆ ਹੈ। ਜ਼ਿਕਰਯੋਗ ਹੈ ਕਿ ਪੰਚਾਇਤੀ ਚੋਣਾਂ ਸਿਰ ਤੇ ਨੇ ਤੇ ਇਸ ਬਾਬਤ ਜੋ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਜਿਸ ਪਿੰਡ 'ਚ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਏਗਾ, ਉਸ ਨੂੰ 5 ਲੱਖ ਦੀ ਗ੍ਰਾਂਟ ਵੀ ਦਿੱਤੀ ਜਾਏਗੀ। ਪਰ Sukhjinder Singh Randhawa, ਜੋ ਸਾਬਕਾ ਡਿਪਟੀ ਸੀਐਮ ਨੇ, ਪੰਜਾਬ ਦੇ ਐਮਪੀ ਨੇ ਮੌਜੂਦਾ ਗੁਰਦਾਸਪੁਰ ਤੋਂ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਆਮ ਆਦਮੀ ਪਾਰਟੀ ਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਵੀਡੀਓ ਸਾਹਮਣੇ ਆਈ ਹੈ। ਹਰਜੀਤ ਕੌਰ, ਜੱਗੂ ਭਗਵਾਨਪੁਰੀਆ ਦੀ ਮਾਤਾ, ਕਾਲੇ ਰੰਗ ਦਾ ਸੂਟ ਪਾਇਆ ਹੋਇਆ ਹੈ, ਪੀਲੇ ਰੰਗ ਦਾ ਦੁਪੱਟੇ 'ਚ ਨਜ਼ਰ ਆ ਰਹੇ ਨੇ। ਗੁਰਦੀਪ ਸਿੰਘ Randhawa ਆਪ ਹਲਕਾ ਇੰਚਾਰਜ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ ਤੇ ਇਸ ਦੇ ਵਿਚਾਲੇ ਜੱਗੂ ਭਗਵਾਨਪੁਰੀਆ ਦਾ ਭਰਾ ਚਿੱਟੇ ਰੰਗ ਦੀ ਪੱਗ 'ਚ ਵੇਖਿਆ ਜਾ ਸਕਦਾ ਹੈ। Sukhjinder Singh Randhawa, ਕਿਤੇ ਨਾ ਕਿਤੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ ਹੈ ਕਿ ਕਾਂਗਰਸ ਸਾਂਸਦ Sukhjinder Singh Randhawa ਨੇ ਕਿਹਾ ਹੈ ਕਿ ਆਪ ਦੇ ਦਫ਼ਤਰ 'ਚ ਗੈਂਗਸਟਰ ਜੱਗੂ ਦੀ ਮਾਂ ਤੇ ਭਰਾ ਨੇ। ਦੂਜੇ ਪਾਸੇ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇ ਕਿਸੇ ਦਾ ਕੋਈ ਮੁੰਡਾ ਗਲਤ ਹੋਏ ਤੇ ਉਸ ਦੀ ਮਾਂ ਤੇ ਭਰਾ ਗਲਤ ਨਹੀਂ ਹੋ ਜਾਂਦੇ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਮੇਰੇ ਦਫ਼ਤਰ 'ਚ ਹਰ ਕਿਸੇ ਪਾਰਟੀ ਦਾ ਆਗੂ ਜੋ ਹੈ ਉਹ ਆ ਸਕਦਾ ਹੈ, ਹਰ ਕੋਈ ਇਨਸਾਨ ਆ ਸਕਦਾ ਹੈ, ਮੇਰੇ ਦਫ਼ਤਰ 'ਚ ਸਾਰੇ ਆ ਸਕਦੇ ਨੇ, ਮੇਰਾ ਦਫ਼ਤਰ ਹਰ ਕਿਸੇ ਦੇ ਲਈ ਖੁੱਲ੍ਹਾ ਹੈ। ਇਹ ਦੱਸਣ ਇਹਨਾਂ ਦਾ ਮੁਖਤਾਰ ਅੰਸਾਰੀ ਨਾਲ ਕੀ ਰਿਸ਼ਤਾ ਸੀ। ਕਿਤੇ ਨਾ ਕਿਤੇ ਪਲਟਵਾਰ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਆਗੂ ਨਜ਼ਰ ਆ ਰਹੇ ਨੇ ਤੇ ਗੈਂਗਸਟਰ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀ। ਇੱਕ ਵੀਡੀਓ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਮੁਖਤਾਰ ਅੰਸਾਰੀ ਦਾ ਯੂਪੀ ਵਾਲਾ ਘਰ ਸੀ, ਉਸ ਤੇ ਇੱਕ ਵੀਡੀਓ ਜੋ ਹੈ ਉਹ ਵਾਇਰਲ ਹੋਈ ਸੀ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਗੋਲੀ ਦੇਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ?
ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ ਸਿਆਸੀ ਥਾਂ।
ਮੇਰਾ ਦਫ਼ਤਰ ਹੈ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ।